ਹਾਂਜੀ, ਅੱਜ ਸਾਢੇ ਕੁ ਅੱਠ ਦੇ ਕਰੀਬ ਕਰੀਬ ਸਾਨੂੰ ਇੱਥੇ ਪੀਸੀਆਰ ਗੱਡੀ ਸਾਡੀ ਖੜ੍ਹਦੀ ਹੈ, ਬਹਿਮਣ ਦੀਵਾਨਾ ਪੁਲ ਹੈ, ਉੱਥੇ ਪਿਕਟ ਸਾਡੀ ਬਣੀ ਹੋਈ ਹੈ। ਉਹ ਉੱਥੇ ਚੌਵੀ ਘੰਟੇ ਉੱਥੇ ਹਾਜ਼ਰ ਰਹਿੰਦੇ ਹੈਗੇ। ਕਿਸੇ ਰਾਹਗੀਰ ਨੇ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਇੱਕ ਗੱਡੀ ਡਿੱਗ ਪਈ ਹੈ ਜਿਹੜੀ ਨਹਿਰ 'ਚ ਸਵਾਰੀਆਂ ਦੀ ਭਰੀ ਹੋਈ। ਉਹ ਇਮੀਡੀਏਟ ਮੌਕੇ 'ਤੇ ਜਲਦੀ ਤੋਂ ਜਲਦੀ ਪਹੁੰਚੇ। ਕਰੀਬ ਤੁਸੀਂ ਯਕੀਨ ਮੰਨੋ ਇੱਕ ਮਿੰਟ ਦੇ ਵਿੱਚ ਉਹ ਇੱਥੇ ਆ ਗਏ। ਆ ਕੇ ਉਹਨਾਂ ਨੇ ਇੱਕ ਦੋ ਰਾਹਗੀਰਾਂ ਦੀ ਮਦਦ ਨਾਲ, ਨਾਲੇ ਸਾਡੇ ਜਿਹੜੇ ਮੁਲਾਜ਼ਮ ਹੈ ਜਸਵੰਤ ਸਿੰਘ ਤੇ ਨਰਿੰਦਰ ਏਐਸਆਈ ਜਿਹੜਾ ਰਜਿੰਦਰ ਸਿੰਘ ਆ ਤੇ ਔਰ ਹਰਪਾਲ ਕੌਰ ਆ ਸੀਨੀਅਰ ਸਿਪਾਹੀ, ਇਹਨਾਂ ਨੇ ਬੜੀ ਮਿਹਨਤ ਨਾਲ ਦੋ ਮੁੰਡੇ ਤਾਂ ਸਾਡੇ ਨਹਿਰ ਦੇ ਵਿੱਚ ਵੜ ਗਏ ਤੇ ਦੋਵਾਂ ਨੇ ਰੱਸਾ ਜਿਹੜਾ ਉਹ ਫੜਿਆ, ਗੱਡੀ ਨੂੰ ਰੋਕ ਲਿਆ। ਉਹ ਗੱਡੀ ਹਜੇ ਤਰ ਰਹੀ ਸੀਗੀ ਉਸ ਟਾਈਮ ਜਦੋਂ ਇਹ ਪਹੁੰਚ ਗਏ। ਚਲੋ ਉਹਨਾਂ ਨੇ ਰਾਹਗੀਰਾਂ ਦੀ ਮਦਦ ਨਾਲ ਕੱਲਾ ਕੱਲਾ ਜਿਹੜਾ ਇਹਨਾਂ ਦੀ ਸਵਾਰੀ ਹੈ ਉਹ ਉਹ ਬਾਹਰ ਕੱਢ ਲਏ ਜੀ। ਉਹ ਬਾਹਰ ਕੱਢ ਕੇ ਚਲੋ ਸਾਰਿਆਂ ਨੂੰ ਸੁਰੱਖਿਅਤ ਹਸਪਤਾਲ ਪਹੁੰਚਾਤਾ। ਔਰ ਜਿਹੜੀ ਇਹ ਗੱਡੀ ਹੈ ਹੋਂਡਾ ਅਮੇਜ਼, ਅਸੀਂ ਵੀ ਹਾਈਡਰੇ ਦੀ ਮਦਦ ਨਾਲ ਇੱਕ ਸੰਸਥਾ, ਮਤਲਬ ਡੇਰੇ ਦੀ ਸੰਸਥਾ, ਉਹ ਆ ਗਈ ਸੀ, ਉਹਨਾਂ ਨੇ ਇਹ ਗੱਡੀ ਵੀ ਬਾਹਰ ਕੱਢ ਲਈ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ, ਕੋਈ ਲੱਗਿਆ ਪਤਾ ਜੀ?
ਇਹ ਬੀੜ ਤਲਾਅ ਦੇ ਹੈ, ਬਾ- ਜੀਵਨ ਸਿੰਘ ਨਗਰ ਹੈਗਾ ਬੀੜ ਤਲਾਅ ਦੇ, ਉੱਥੋਂ ਦੇ ਰਹਿਣ ਵਾਲੇ।
ਕੋਈ ਜਾਨੀ ਨੁਕਸਾਨ ਜੀ?
ਨਹੀਂ, ਜਾਨੀ ਨੁਕਸਾਨ ਤੋਂ ਫਿਰ ਬਚਾਇਆ ਗਿਆ।
ਜੀ ਨਹੀਂ, ਇੱਕ ਤੁਹਾਡੇ ਮੁਲਾਜ਼ਮ ਦਾ ਜਨਮ ਦਿਨ ਵੀ ਦੱਸ ਰਹੇ ਸੀ ਅੱਜ, ਕਹਿੰਦੇ ਵੀ ਜਨਮ ਦਿਨ।
ਹਾਂਜੀ, ਇੱਥੇ ਆ ਕੇ ਪਤਾ ਲੱਗਿਆ ਵੀ ਹ- ਸਾਡਾ ਜਸਵੰਤ ਸਿੰਘ ਹੌਲਦਾਰ ਹੈ, ਇਹਦਾ ਜਨਮ ਦਿਨ ਹੈ। ਚਲੋ ਉਹਨੇ ਉਹ ਜਨਮ ਦਿਨ ਵਾਸਤੇ ਬੜਾ ਵਧੀਆ ਜਿਹੜਾ ਇੱਕ ਨੇਕ ਕੰਮ ਕੀਤਾ, ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਨੇ ਨਹਿਰ ਛਾਲ ਮਾਰੀ ਆ। ਉਹਨੂੰ ਇਹ ਵੀ ਪਤਾ ਲੱਗਿਆ ਵੀ ਉਹਨੂੰ ਤਰਨਾ ਵੀ ਨਹੀਂ ਆਉਂਦਾ। ਚਲੋ ਇਸ ਇਸ ਉਹਨੂੰ ਜਨਮ ਦਿਨ ਦੀ ਵੀ ਅਸੀਂ ਵਧਾਈ ਦਿੰਦੇ ਹਾਂ। ਚਲੋ ਇਸ ਅ, ਜਿਹੜਾ ਉਹਨੇ ਇੰਨਾ ਨੇਕ ਕੰਮ ਕੀਤਾ, ਇਹਦੇ ਵਾਸਤੇ ਵੀ ਉਹਨੂੰ ਅਸੀਂ ਧੰਨਵਾਦ ਕਰਦੇ ਹਾਂ।
ਮਾੜਾ ਹੋਇਆ ਪਰ
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਘਟਨਾ ਬਹੁਤ ਮਾੜੀ ਹੋਈ
ਜੀ,
ਕਿਉਂਕਿ ਬਹੁਤ ਕੀਮਤੀ ਜਾਨਾਂ ਜਿਹੜੀਆਂ ਗੱਡੀ ਦੇ ਵਿੱਚ ਸੀ, ਇਸ ਤਰ੍ਹਾਂ ਨਹਿਰ ਦੇ ਵਿੱਚ ਡਿੱਗ ਜਾਣਾ, ਔਰ ਖਾਸ ਤੌਰ ਦੇ ਉੱਤੇ ਜਿਹਦੇ ਵਿੱਚ ਬਹੁਤ ਛੋਟੇ ਬੱਚੇ ਸੀ ਉਹਨਾਂ ਦਾ ਬਚਣਾ ਬਹੁਤ ਮੁਸ਼ਕਲ ਸੀ ਜੇ ਜਿਹੜੇ ਮੁਲਾਜ਼ਮ ਨੇ ਤੁਰੰਤ ਆ ਕੇ ਇਸ ਦੇ ਉੱਤੇ ਕਾਰਵਾਈ ਨਾ ਕਰਦੇ।
ਜੀ,
ਮੈਨੂੰ ਦੱਸਿਆ ਗਿਆ ਕਿ ਤੁਰੰਤ ਹੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਉੱਤੇ ਜਿਹੜਾ ਨਾਕਾ ਹੈਗਾ ਆਪਣਾ, ਇਹ ਤੁਰੰਤ ਆਏ। ਔਰ ਜਸਵੰਤ ਸਿੰਘ ਜੀ ਦਾ ਅੱਜ ਜਨਮ ਦਿਨ ਵੀ ਹੈ। ਮੈਂ ਸਮਝਦਾ ਆਪਦੇ ਜਨਮ ਦਿਨ ਦੇ ਉੱਤੇ ਇਹਨੇ ਬਹੁਤ ਦੋ ਤਿੰਨ ਚਾਰ ਜ਼ਿੰਦਗੀਆਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਅਗਰ ਇਹ ਮੌਕੇ ਦੇ ਉੱਤੇ ਵੜ ਕੇ ਗੱਡੀ ਦਾ ਸ਼ੀਸ਼ਾ ਨਾ ਭੰਨਦੇ ਤੇ ਬੱਚੇ ਬਾਹਰ ਨਾ ਨਿਕਲਦੇ ਤੇ ਹਾਦਸਾ ਬਹੁਤ ਭਿਆਨਕ ਹੋ ਜਾਣਾ ਸੀ।
ਜੀ
ਮੈਂ ਪਰਮਾਤਮਾ ਦਾ ਸ਼ੁਕਰ ਵੀ ਕਰਦਾ ਔਰ ਖਾਸ ਤੌਰ ਦੇ ਉੱਤੇ ਇਹਨਾਂ ਨੂੰ ਵਧਾਈ ਦਿੰਦਾ ਔਰ ਸ਼ਾਬਾਸ਼ ਦਿੰਦਾ। ਅਸੀਂ ਮੈਂ ਆਪਣੇ ਵੱਲੋਂ ਪੰਦਰਾਂ ਅਗਸਤ ਦੇ ਉੱਤੇ ਇਹਨਾਂ ਨੂੰ ਜਿਹੜਾ ਸਨਮਾਨਿਤ ਕਰਨ ਦੇ ਲਈ ਲਿਖਾਂਗਾ ਡੀ ਸਾਹਿਬ ਨੂੰ, ਕਿਉਂਕਿ ਇਸ ਤਰ੍ਹਾਂ ਹੌਸਲਾ ਕਰਨਾ ਜਦੋਂ ਕਿ ਉਹਨੂੰ ਤਰਨਾ ਵੀ ਨਹੀਂ ਸੀ ਆਉਂਦਾ, ਬੰਦਾ ਡਰ ਜਾਂਦਾ ਹੈ। ਇਹਨਾਂ ਨੇ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਆਪਦੀ ਡਿਊਟੀ ਸਮਝ ਕੇ ਜਿਹੜਾ ਕੰਮ ਕੀਤਾ, ਇਹ ਸਾਰੀ ਬਹੁਤ ਹੀ ਵਧਾਈ ਵਾਲੀ ਗੱਲ ਹੈ। ਔਰ ਸਾਡੇ ਜਿਹੜੇ ਇਸ ਇਲਾਕੇ ਦੇ ਇੰਚਾਰਜ ਹੈ ਹਰਜੀਵਨ ਸਿੰਘ ਐਸ ਐਚ, ਇਹਨਾਂ ਦੀ ਟੀਮ ਵੈਸੇ ਵੀ ਲਗਾਤਾਰ ਨਹਿਰ ਦੇ ਉੱਤੇ ਇਹਨਾਂ ਦੀ ਗਸ਼ਤ ਜਾਰੀ ਰਹਿੰਦੀ ਹੈ। ਮੈਂ ਸਮਝਦਾ ਜਿਹੜਾ ਅੱਜ ਦਾ ਉਪਰਾਲਾ ਹੈ ਇਹ ਵਧਾਈ ਦੇ ਪਾਤਰ ਨੇ, ਇਹਨਾਂ ਦਾ ਧੰਨਵਾਦ ਵੀ ਹੈ ਪਰਿਵਾਰ ਵੱਲੋਂ, ਜਿਨ੍ਹਾਂ ਦੇ ਬੱਚੇ ਬਚ ਗਏ, ਪਰਿਵਾਰ ਬਚ ਗਿਆ। ਮੇਰੇ ਵੱਲੋਂ ਵੀ, ਸਾਡੀ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੀ ਉੱਦਮ ਹਮੇਸ਼ਾ ਹੀ ਜਦੋਂ ਕੋਈ ਜੋਖਮ ਆਉਂਦਾ ਹੈ ਤਾਂ ਕਰਨੇ ਚਾਹੀਦੇ।
ਸਰਦਾਰ।
ਨੀਰਜ ਸਿੰਗਲਾ ਨਾਮ ਹੈ ਜੀ।
ਸੁਨੀਲ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਮੋ ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ ਛੇ ਬੰਦੇ ਸੀਗੇ ਤੇ ਪੰਜ ਜਵਾਕ ਸੀ ਦੱਸੇ ਜਾ ਰਹੇ ਆ। ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ ਕਿੰਨੇ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜ੍ਹਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਝ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਉਹ ਜੈਂਟਸ?
ਪੰਜ ਜਵਾਕ ਸੀਗੇ ਤੇ ਛੇ ਬੰਦੇ ਸੀ, ਵਿੱਚ ਵੀ ਲੇਡੀ ਸੀ।
ਆਪਣਾ ਅੱਛਾ ਜੀ, ਕੀ ਹੋਇਆ, ਕੀ ਹਾਦਸਾ ਜੀ?
ਨਾਮ ਗੁਲਾਬ ਸਿੰਘ ਹੈ ਜੀ ਸਰ। ਇਹ ਬਾਈ ਜੀ, ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ, ਗ- ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਜੀ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ?
ਤੇ ਅੱਠ ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਸਰ, ਕੀ ਮਾਮਲਾ ਹੈ ਕਿ ਕਹਿੰਦੇ ਬੱਚੇ ਕਾਰ ਡਿੱਗੇ ਨਹਿਰ ਵਿੱਚ, ਕੀ ਹਾਦਸਾ ਹੈ?
ਅ, ਸਾਡੇ ਕੋਲੇ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਪੁਲਿਸ ਮੁਲਾਜ਼ਮਾਂ ਦੁਆਰਾ ਇੱਕ ਪੰਜ ਬੱਚੇ ਤੇ ਛੇ ਵੱਡਿਆਂ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕਾਰ ਵਿੱਚ ਸਵਾਰ ਸੀ ਜੋ ਕਿ ਨਹਿਰ ਵਿੱਚ ਡਿੱਗ ਗਈ ਸੀ। ਅਸੀਂ ਬੱਚਿਆਂ ਦੀ ਜਿਹੜੀ ਸਾਡੀ ਟੀਮ ਹੈ ਸਰਜਨ, ਪੀਡੀਆਟ੍ਰੀਸ਼ੀਅਨ, ਤੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਇੱਕ ਬੱਚੇ ਦੀ ਹਾਲਤ ਥੋੜੀ ਗੰਭੀਰ ਲੱਗ ਰਹੀ ਹੈ, ਬਾਕੀ ਬੱਚੇ ਤੇ ਬਾਕੀ ਸਾਰੇ ਵੱਡੇ ਸਟੇਬਲ ਨੇ, ਟ੍ਰੀਟਮੈਂਟ ਅਧੀਨ ਚੱਲ ਰਹੇ ਨੇ।